ਅੰਮ੍ਰਿਤਸਰ ਦੇ ਥਾਣਾ ਰਾਜਾ ਸਾਂਸੀ ਦੇ ਅਧੀਨ ਆਉਂਦੇ ਪਿੰਡ ਕੁਕੜਾਂਵਾਲਾ ਵਿਖੇ ਇੱਕ ਵਿਆਹੁਤਾ ਔਰਤ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਔਰਤ ਦੇ ਵਿਆਹ ਨੂੰ 12 ਸਾਲ ਹੋ ਚੁੱਕੇ ਸਨ ਅਤੇ ਉਸ ਦੇ ਦੋ ਬੱਚੇ ਵੀ ਹਨ ਅਤੇ ਉਸ ਦੇ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਆਏ ਦਿਨ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਉਸ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਸੀ। ਉੱਥੇ ਹੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਦਾ ਸਹੁਰੇ ਪਰਿਵਾਰ ਨੇ ਕਤਲ ਕੀਤਾ ਹੈ। ਉਹਨਾਂ ਪੁਲਿਸ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰਕੇ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਵਿਆਹੀ ਨੂੰ ਹੋ ਗਏ 10-12 ਸਾਲ ਜੀ। ਦੇਖੋ ਜੀ, ਜਦੋਂ ਦੀ ਵਿਆਹੀ ਆ ਬੜਾ ਪਰੇਸ਼ਾਨ ਕਰਦੇ ਜੀ। ਇੱਕ ਵਾਰੀ ਪਹਿਲੋਂ ਥਾਣੇ ਤਾਂ ਹੀ ਰਿਪੋਰਟਾਂ ਪਈਆਂ ਵੀ ਥਾਣੇ ਫੈਸਲਾ ਹੋ ਕੇ, ਮੈਂ ਇਹ ਕਹਿੰਦਾ ਸੀ ਮੇਰੀ ਧੀ ਵਸਦੀ ਰਵੇ, ਵੀ ਕਦੀ ਕਿਸੇ ਚੀਜ਼ ਦੀ ਮੰਗ, ਕਦੀ ਕਿਸੇ ਚੀਜ਼ ਦੀ ਕਰੇ। ਤੇ ਹੁਣ 15-20 ਦਿਨ ਪਹਿਲੋਂ ਮਹੀਨਾ ਮੇਰੇ ਕੋਲ ਆਈ ਆ, ਮੈਨੂੰ ਕਹਿੰਦੇ ਡੈਡੀ ਤੰਗ ਕਰਦੇ ਆ। ਮੈਂ ਬੇਟੇ ਮੇਰੀ ਹਿੰਮਤ ਨਹੀਂ ਕੀ ਕੰਮ।
ਕਿਉਂ ਤੰਗ ਕਰਦੇ?
ਫਾਹ ਇਹਨਾਂ ਦਿੱਤਾ ਗਿਆ ਜੀ, ਮਤਲਬ ਮਾਰ ਕੇ ਇਹਨੂੰ ਟੰਗਿਆ ਗਿਆ ਜੀ।
ਕੰਪਲੇਂਟ ਇਹੋ ਹੀ ਆ ਵੀ ਇਹਨੇ ਫਾਹਾ ਆਪ ਲਿਆ, ਘਰ ਵਾਲੇ ਆਂਦੇ ਆ ਵੀ ਦਿੱਤਾ ਗਿਆ। ਇਹ ਤਾਂ ਹੁਣ ਜਿਹੜੀ ਡਾਕਟਰੀ ਰਿਪੋਰਟ ਆਏਗੀ ਫਿਰ ਪਤਾ ਚੱਲੇਗਾ। ਹੁਣ ਪੋਸਟਮਾਰਟਮ ਹੋਏਗਾ, ਫਿਰ ਅਗਲੀ ਕਾਰਵਾਈ ਹੋਏਗੀ ਜੋ ਵੀ ਹੈਗੀ।